ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ ChetanKashyap। ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ ਇੱਕ ਅਹਿਮ ਜਾਣਕਾਰੀ ਨੂੰ ਲੈ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਇੱਕ ਵੱਡੀ ਜਿੱਤ ਹਾਸਲ ਕੀਤੀ ਗਈ ਹੈ ਤੇ ਤਕਰੀਬਨ 44,111 ਦੀ ਲੀਡ ਦੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਜਿੱਤ ਹਾਸਲ ਕੀਤੀ ਗਈ ਹੈ ਤੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ। ਸੋ ਇੱਕ ਅਹਿਮ ਜਾਣਕਾਰੀ ਇਹ ਹੈ ਕਿ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ 5 ਹਲਕਿਆਂ ਚੋਂ ਡਾਕਟਰ ਰਾਜਕੁਮਾਰ ਹਾਰੇ ਸਨ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਹਲਕੇ ਦੀ ਗੱਲ ਕਰੀਏ, ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਦੀ, ਤਾਂ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਤੇ ਕੈਬਨਿਟ ਮੰਤਰੀ BramShankar Jimpa, ਜਿਨ੍ਹਾਂ ਵੱਲੋਂ ਵਿਕਾਸ ਦੇ ਵੱਡੇ ਦਮਗੱਚੇ ਮਾਰੇ ਜਾਂਦੇ ਨੇ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੁਸ਼ਿਆਰਪੁਰ ਤੋਂ ਹਾਰੀ ਹੈ ਤੇ ਤਕਰੀਬਨ 1700 ਦੇ ਲਗਭਗ ਵੋਟਾਂ ਦੇ ਨਾਲ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਪਰੰਤੂ ਇਸ ਵਿੱਚ ਇੱਕ ਦਿਲਚਸਪ ਗੱਲ ਇਹ ਹੈ, ਵੱਡੀ ਤੇ ਅਹਿਮ ਜਾਣਕਾਰੀ ਇਹ ਹੈ ਕਿ ਪੰਡਿਤ BramShankar Jimpa ਜੋ ਕਿ ਵਿਧਾਇਕ ਨੇ, ਕੈਬਨਿਟ ਮੰਤਰੀ ਨੇ ਤੇ ਵਿਧਾਇਕ ਤੇ ਮੰਤਰੀ ਬਣਨ ਤੋਂ ਪਹਿਲਾਂ ਵਾਰਡ ਨੰਬਰ 6 ਤੋਂ ਕੌਂਸਲਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਸਨ ਤੇ ਲਗਾਤਾਰ ਤਕਰੀਬਨ 2 ਦਹਾਕਿਆਂ ਤੋਂ ਵੱਧ ਸਮੇਂ ਤੱਕ ਉਹਨਾਂ ਵੱਲੋਂ ਆਪਣੇ ਵਾਰਡ ਦੀ ਹੈ ਜਿਹੜੀ ਉਹ ਅਗਵਾਈ ਕੀਤੀ ਗਈ ਹੈ। ਤੇ ਇੱਕ ਬੇਹੱਦ ਦਿਲਚਸਪ ਜਾਣਕਾਰੀ ਇਹ ਹੈ ਕਿ ਮੰਤਰੀ ਹੁੰਦਿਆਂ ਹੋਇਆਂ ਆਮ ਆਦਮੀ ਪਾਰਟੀ ਮੰਤਰੀ ਦੇ ਹੀ ਵਾਰਡ ਚੋਂ ਹਾਰ ਚੁੱਕੀ ਹੈ। ਜੀ ਹਾਂ, ਜਿਹੜੇ ਵੀ ਬੂਥ ਲੱਗੇ ਹੋਏ ਸਨ ਮੰਤਰੀ ਦੇ ਵਾਰਡ ਦੇ ਵਿੱਚ, ਜਿਨ੍ਹਾਂ ਦੇ ਵਿੱਚ ਵਾਰਡ ਨੰਬਰ 6 ਦੇ ਲੋਕਾਂ ਵੱਲੋਂ ਆਪਣੀ ਵੋਟ ਦੀ ਵਰਤੋਂ ਕੀਤੀ ਗਈ ਜਿਨ੍ਹਾਂ ਬੂਥਾਂ ਤੇ, ਉਹਨਾਂ ਬੂਥਾਂ ਤੇ ਵੀ ਆਮ ਆਦਮੀ ਪਾਰਟੀ ਨੂੰ ਇੱਕ ਹਾਰ ਦਾ ਮੂੰਹ ਵੇਖਣਾ ਪਿਆ। ਸੋ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਦੇ ਨਾਲ ਨਾਲ ਆਮ ਆਦਮੀ ਪਾਰਟੀ ਮੰਤਰੀ ਦੇ ਵਾਰਡ ਚੋਂ ਵੀ ਹਾਰੀ ਆ, ਜਿੱਥੋਂ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੈਬਨਿਟ ਮੰਤਰੀ BramShankar Jimpa ਆਪਣੇ ਵਾਰਡ ਦੀ ਅਗਵਾਈ ਕਰਦੇ ਆ ਰਹੇ ਸਨ। ਤਾਂ ਹੁਣ ਨਗਰ ਨਿਗਮ ਦੀਆਂ ਜ਼ਿਮਨੀ ਚੋਣਾਂ ਵੀ ਕੁਝ ਸਮੇਂ ਤੱਕ ਹੁਸ਼ਿਆਰਪੁਰ ਦੇ ਵਿੱਚ ਹੋਣਗੀਆਂ ਤੇ ਮੈਨੂੰ ਲੱਗਦਾ ਕਿ ਮੰਤਰੀ ਸਾਹਿਬ ਨੂੰ ਜਵਾਬ ਮਿਲ ਗਿਆ ਹੋਵੇਗਾ, ਕਿਉਂਕਿ ਲਗਾਤਾਰ ਵਿਕਾਸ ਤੇ ਵੱਡੇ ਦਮਗੱਚੇ ਮਾਰੇ ਜਾਂਦੇ ਨੇ, ਵਿਕਾਸ ਦੇ ਵੱਡੇ ਦਾਅਵੇ ਆ ਜਿਹੜੇ ਉਹ ਕੈਬਨਿਟ ਮੰਤਰੀ BramShankar Jimpa ਵੱਲੋਂ ਕੀਤੇ ਜਾਂਦੇ ਨੇ। ਤਾਂ ਉਹਨਾਂ ਵਾਅਦਿਆਂ ਤੇ, ਉਹਨਾਂ ਮਾਫੀ ਚਾਹੁੰਦਾ, ਉਹਨਾਂ ਦਾਅਵਿਆਂ ਤੇ ਆਮ ਲੋਕਾਂ ਵੱਲੋਂ ਕਿੰਨਾ ਕੁ ਬੂਰ ਪਾਇਆ ਗਿਆ ਹੈ, ਇਹਨਾਂ ਨਤੀਜਿਆਂ ਨੂੰ ਵੇਖ ਕੇ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ, ਕਿਉਂਕਿ ਹਰ ਇੱਕ ਰਾਜਨੀਤਿਕ ਪਾਰਟੀ, ਚਾਹੇ ਉਹ ਕਾਂਗਰਸ ਪਾਰਟੀ ਹੈ ਚਾਹੇ ਭਾਜਪਾ ਪਾਰਟੀ ਹੈ, ਤਾਂ ਹਰ ਇੱਕ ਰਾਜਸੀ ਪਾਰਟੀ ਦੇ ਵਿੱਚ ਧੜੇਬੰਦੀ ਹੈ ਜਿਹੜੀ ਉਹ ਸਿਖਰਾਂ ਤੇ ਹੈ ਤੇ ਆਮ ਆਦਮੀ ਪਾਰਟੀ ਵੀ ਧੜੇਬੰਦੀ ਤੋਂ ਕੋਈ ਬਹੁਤੀ ਪਿੱਛੇ ਨਹੀਂ ਹੈ। ਆਮ ਆਦਮੀ ਪਾਰਟੀ ਦੇ ਵਿੱਚ ਵੀ ਕਈ ਧੜੇ ਬਣੇ ਹੋਏ ਨੇ, ਜਿਨ੍ਹਾਂ ਇਹਨਾਂ ਧੜਿਆਂ ਦੇ ਆਗੂਆਂ ਵੱਲੋਂ ਆਪਣੀ ਆਪਣੀ ਡਫਲੀ ਵਜਾਈ ਜਾਂਦੀ ਹੈ। ਸੋ ਜਦੋਂ ਕੈਬਨਿਟ ਮੰਤਰੀ BramShankar Jimpa ਜਿੱਤਦੇ ਨੇ, ਵਿਧਾਇਕ ਬਣਦੇ ਨੇ, ਮੰਤਰੀ ਬਣਦੇ ਨੇ, ਤਾਂ ਉਸ ਤੋਂ ਬਾਅਦ ਮੰਤਰੀ ਸਾਹਿਬ ਵੱਲੋਂ ਲਗਾਤਾਰ ਕਾਂਗਰਸੀਆਂ ਨੂੰ ਜਿਹੜਾ ਉਹ ਸਿਰ ਤੇ ਬਿਠਾਇਆ ਜਾ ਰਿਹਾ ਸੀ, ਕਿਉਂਕਿ ਆਪ ਵੀ ਖੁਦ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ। ਤਾਂ ਜਦੋਂ ਮੰਤਰੀ ਸਾਹਿਬ ਵੱਲੋਂ ਕਾਂਗਰਸੀਆਂ ਨੂੰ ਸਿਰ ਤੇ ਬਿਠਾਉਣਾ ਸ਼ੁਰੂ ਕੀਤਾ ਗਿਆ, ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਭਾਵ ਟਕਸਾਲੀ ਨੇ, ਜਿਹੜੇ ਵਰਕਰ ਨੇ ਜਾਂ ਵਲੰਟੀਅਰਸ ਨੇ, ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਸਨ। ਤਾਂ ਲਗਾਤਾਰ ਮੰਤਰੀ ਦੇ ਵਿਰੁੱਧ ਉਹਨਾਂ ਵੱਲੋਂ ਭੜਾਸ ਵੀ ਕੱਢੀ ਜਾ ਰਹੀ ਸੀ। ਸੋ ਮੈਨੂੰ ਲੱਗਦਾ ਕਿ ਇਸੇ ਦਾ ਹੀ ਇਹ ਖਮਿਆਜ਼ਾ ਹੈ ਕਿ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਦੇ ਨਾਲ ਨਾਲ ਮੰਤਰੀ ਸਾਹਿਬ ਨੂੰ ਆਪਣੇ ਵਾਰਡ ਚੋਂ ਵੀ ਜਿਹੜਾ ਇੱਕ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਸੋ ਇੱਕ ਬੇਹੱਦ ਸ਼ਰਮ ਵਾਲੀ ਗੱਲ ਹੈ ਕਿ ਮੰਤਰੀ ਹੁੰਦਿਆਂ ਹੋਇਆਂ ਕਿ ਮੰਤਰੀ ਆਪਣੇ ਵਾਰਡ ਚੋਂ ਹੀ ਜਿਹੜੀ ਪਾਰਟੀ ਆਪਣੀ ਪਾਰਟੀ ਨੂੰ ਨਾ ਜਿਤਾ ਸਕਣ, ਜਿਸ ਪਾਰਟੀ ਨੇ ਉਹਨਾਂ ਨੂੰ ਵਿਧਾਇਕ ਬਣਾਇਆ ਹੋਵੇ, ਜਿਸ ਪਾਰਟੀ ਨੇ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਦਿੱਤੀ ਹੋਵੇ। ਸੋ ਇਹਨਾਂ ਨਤੀਜਿਆਂ ਨੂੰ ਵੇਖ ਕੇ ਜਿੱਥੇ ਹਰ ਇੱਕ ਆਮ ਸ਼ਹਿਰੀ, ਆਮ ਵਿਅਕਤੀ ਜੋ ਰਾਜਨੀਤੀ ਦੇ ਬਾਬਤ ਜਾਣਕਾਰੀ ਰੱਖਦਾ ਹੈ, ਉਹ ਬੇਹੱਦ ਹੈਰਾਨ ਹੈ। ਤਾਂ ਮੈਨੂੰ ਲੱਗਦਾ ਹੈ ਕਿ ਮੰਤਰੀ ਸਾਹਿਬ ਨੂੰ ਵੀ ਹੁਣ ਇਸ ਵੱਲ ਇੱਕ ਝਾਤ ਜ਼ਰੂਰ ਮਾਰਨੀ ਚਾਹੀਦੀ ਹੈ, ਕਿਉਂਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ BramShankar Jimpa ਨੂੰ ਹੁਸ਼ਿਆਰਪੁਰ ਤੋਂ ਵੱਡੀ ਜਿੱਤ ਹਾਸਲ ਹੁੰਦੀ ਹੈ। ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਤੋਂ ਤਕਰੀਬਨ 13 ਤੋਂ 14 ਹਜ਼ਾਰ ਦੀ ਲੀਡ ਦੇ ਨਾਲ BramShankar Jimpa ਜਿੱਤ ਹਾਸਲ ਕਰਦੇ ਨੇ, ਜਿੱਤ ਦਰਜ ਕਰਦੇ ਨੇ। ਤਾਂ ਆਖਰਕਾਰ ਕਿਉਂ 2 ਸਾਲਾਂ ਦੇ ਵਿੱਚ ਹੀ ਆਮ ਲੋਕਾਂ ਦਾ ਜਿਹੜਾ ਕੈਬਨਿਟ ਮੰਤਰੀ BramShankar Jimpa ਤੋਂ ਭਰੋਸਾ ਉੱਠ ਗਿਆ ਕਿ ਲੋਕਾਂ ਵੱਲੋਂ ਵਿਧਾਨ ਸਭਾ ਹਲਕੇ ਤੋਂ ਹਰਾ ਦਿੱਤਾ ਗਿਆ? ਕਿਉਂ ਮੰਤਰੀ ਦੇ ਵਾਰਡ ਵਾਸੀਆਂ ਦਾ ਹੀ ਮੰਤਰੀ ਤੋਂ ਭਰੋਸਾ ਉੱਠ ਗਿਆ ਕਿ ਉਹਨਾਂ ਵੱਲੋਂ ਆਪਣੇ ਵਾਰਡ ਚੋਂ ਵੀ ਆ ਜਿਹੜਾ ਉਹ ਮੰਤਰੀ ਨੂੰ, ਭਾਵ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਹਰਾ ਦਿੱਤਾ ਗਿਆ? ਸੋ ਮੈਨੂੰ ਲੱਗਦਾ ਕਿ ਜ਼ਰੂਰ ਇਸ ਤੇ ਚਿੰਤਨ ਕਰਨ ਦੀ ਲੋੜ ਹੈ, ਮੰਥਨ ਕਰਨ ਦੀ ਲੋੜ ਹੈ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੂੰ। ਇੱਥੋਂ ਤੱਕ ਕਿ ਜ਼ਿਆਦਾਤਰ ਮੰਥਨ ਕਰਨ ਦੀ ਲੋੜ ਹੈ ਮੰਤਰੀ ਸਾਹਿਬ ਨੂੰ ਕਿ ਆਖਰਕਾਰ ਕਿਉਂ ਕਿ ਮੇਰੇ ਆਪਣੇ ਹੀ ਵਾਰਡ ਚੋਂ, ਜਿਸ ਵਾਰਡ ਦੀ ਮੈਂ ਲਗਾਤਾਰ ਕਈ ਸਾਲਾਂ ਤੱਕ, ਕਈ ਦਹਾਕਿਆਂ ਤੱਕ ਅਗਵਾਈ ਕੀਤੀ ਹੋਵੇ, ਉਸ ਵਾਰਡ ਚੋਂ ਵੀ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਸੋ ਮੈਨੂੰ ਲੱਗਦਾ ਜ਼ਰੂਰ ਇਸ ਤੇ ਚਿੰਤਨ ਅਤੇ ਮੰਥਨ ਕਰਨ ਦੀ ਲੋੜ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਨਗਰ ਨਿਗਮ ਦੀਆਂ ਜੋ ਜ਼ਿਮਨੀ ਚੋਣਾਂ ਹੋਣਗੀਆਂ ਹੁਸ਼ਿਆਰਪੁਰ ਦੇ ਵਿੱਚ, ਵਾਰਡ ਨੰਬਰ 6, ਵਾਰਡ ਨੰਬਰ 7, ਵਾਰਡ ਨੰਬਰ 27 ਦੇ ਵਿੱਚ ਜੋ ਹੋਣਗੀਆਂ, ਤਾਂ ਕੀ ਮੰਤਰੀ ਸਾਹਿਬ ਆਪਣਾ ਵਾਰਡ ਬਚਾ ਸਕਣਗੇ ਜਾਂ ਨਹੀਂ? ਫਿਲਹਾਲ ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰੰਤੂ ਦਿਲਚਸਪ ਗੱਲ ਇਹ ਹੈ ਕਿ ਹੁਸ਼ਿਆਰਪੁਰ ਵਿਧਾਨ ਸਭਾ ਹਲਕੇ ਦੇ ਨਾਲ ਨਾਲ ਮੰਤਰੀ BramShankar Jimpa, ਜਿੱਥੋਂ ਕਿ ਲਗਾਤਾਰ ਉਹ ਕੌਂਸਲਰ ਬਣਦੇ ਆ ਰਹੇ ਸਨ, ਉਸ ਵਾਰਡ ਚੋਂ ਵੀ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ।